ਧੰਨ ਧੰਨ ਬਾਬਾ ਫਤਿਹ ਸਿੰਘ ਜੀ, ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ। ਪਾਵਨ ਪਵਿੱਤਰ ਸਥਾਨ ਸ੍ਰੀ ਫਤਿਹਗੜ੍ਹ ਸਾਹਿਬ ਵਿਖੇ ਪਿੰਡ ਮੀਆਂਪੁਰ ਚੰਗਰ ਵੱਲੋਂ ਜਿੱਦਾਂ ਕਿ ਹਰ ਸਾਲ ਲੰਗਰ ਲਾਇਆ ਜਾਂਦਾ ਹੈ ਜੀ। ਸਾਰੇ ਪਿੰਡ ਵਾਸੀਆਂ ਦਾ ਬਹੁਤ ਬਹੁਤ ਧੰਨਵਾਦ।
ਬਾਈ 10:30 ਵਜੇ ਤਾਂ ਚੱਲਦਾ ਹੋਇਆ, 3 ਵਜੇ ਬੰਦ ਹੋਇਆ ਤੇ ਸਟਾਰਟ ਬਹੁਤ ਔਖਾ ਹੋਇਆ। ਹੁਣ ਮਾਈ ਨੇ ਜ਼ੋਰ ਲਾ ਲਾ ਕੇ ਪੱਖੇ ਅੰਦਰ ਕਰਾ ਲਈ ਤੇ ਬਾਕੀ ਖੜ ਗਏ ਮੁੰਡੇ। ਪੁਰਾਣੇ ਟਾਈਮ ਵਾਲਾ 855, ਇਹ ਜ਼ੋਰ ਦੇਖਿਓ ਪਰਖ ਕੇ। 10:30 ਦੇ ਲੱਗੇ ਵੇ, 4 ਵਜੇ, 4:30 ਵੇਲੇ ਹੋਏ ਆ। ਹੁਣ ਆਪਾਂ ਚੱਲੇ ਘਰ ਨੂੰ ਤੇ ਟਰਾਲਾ ਫੁੱਲ ਲੱਦ ਹੋ ਗਿਆ ਐਨ 13-7 ਦਾ। ਤੇ ਫੁੱਲ ਐਨ ਭਰ ਗਿਆ ਏ। ਤੇ ਫੱਟੇ ਵੀ ਬਣਵਾ ਲਏ ਆਪਾਂ ਨੇ। ਆ ਚੱਕ ਫੱਟਾ। ਤੇ ਉਹ ਹੈ 855, ਉਹ ਕਹਿੰਦੇ ਝੋਟਾ। ਤੇ ਇੱਧਰ ਲੱਗੇ ਬਾਈ ਹੁਣ ਅਸੀਂ ਪਰਾਲਿਆਂ ਦੀ ਚੀਰਨ ਲੱਕੜੀ ਗੁਰਦੁਆਰੇ ਵਾਸਤੇ, ਗੁਰਪੁਰਬ ਵਾਸਤੇ। ਹੁਣ ਬਾਬੇ ਉੱਪਰ ਘਰ ਨੂੰ ਚੱਲੇ ਹਾਂ।
ਕਰ ਲੈ ਸਟਾਰਟ ਇਹਨੂੰ। ਏਅਰ ਕਲੀਨਰ ਰੱਖੀ ਇੱਥੇ ਤੇ। ਇਹ ਪੁਰਾਣਾ ਮਾਡਲ ਹੈ ਇਹ 1998। ਕੜੇਲ ਕੱਢਦਾ ਇਹ।
855 ਇਹ ਆ। ਜਦ ਦੇ ਟਾਈਮ ਮਾਮਾ ਅੱਤ ਕਰਾਈ ਐ ਇਹਨੇ।
ਹੈ? ਡਾਕਟਰ ਨਾਲ ਲਾ ਲੈਣਾ।
ਲਾਈਟਾਂ ਮਰਾਤੀਆਂ ਨੇ।
ਲਾਈਟਾਂ ਫੁੱਲੇ ਕਰਤੀ ਤੀ, ਇਹ ਕੈਲੰਡਰ ਲਾਇਆ ਹੀ ਨਹੀਂ ਇਹਨੇ। ਤੇ ਹੁਣ ਡਾਲਾ ਲਾਉਂਦੇ ਪਿੱਛੇ। ਤੇ ਆ ਵੀ ਬਾਲਣ ਦਾ ਐਨ ਫੁੱਲ ਭਰ ਗਿਆ ਟਰਾਲਾ, ਥੋੜਾ ਜਿਹਾ ਆਉਣਾ ਮਤਲਬ। ਤੇ ਥੋੜਾ ਜਿਹਾ ਬਾਲਣ ਪਵਾ ਲਿਆ ਤਾ ਆਪਾਂ ਨੇ, ਜਿਹੜਾ ਮੋਟੇ ਮੋਛੇ ਤੇ ਕੁਛ ਉਹ ਪਵਾ ਲਏ। ਤੇ ਉਧਰੋਂ ਭਰ ਗਿਆ ਬਾਬੇ, ਉਹ ਦੇਖੋ, ਚੈੱਕ ਕਰੋ, ਪੂਰਾ ਚੀਰ ਚਰਈਆ ਹੋ ਗਿਆ ਅੱਜ। ਲਾ ਲਏ ਇਹਨੇ ਗਾਣੇ ਤੇ ਆਪਾਂ ਚੱਲੇ ਘਰ ਨੂੰ। ਇਹ ਹੈਗਾ ਫਾਰਮ ਮੈਡਮ ਹੁਣ ਦਾ। ਇਹ ਆ ਝੋਟਾ ਖੜਾ ਆਪਣਾ। ਟਰਾਲਾ ਐਨ ਫੁੱਲ ਹੋ ਗਿਆ ਕਹਿੰਦੇ ਮੇਰੇ ਵੀਰੋ, 7 13 7 ਦਾ। ਦੋ ਟਰਾਲਿਆਂ ਮੈਂ ਲੈ ਕੇ ਆਏ ਤੇ ਆਪਾਂ ਦੋ ਦਿਨ ਵੱਢੀ ਸੀ। ਤੇ ਅੱਜ ਫੁੱਲ ਕਰ ਲਿਆ ਆਪਾਂ ਨੇ 13 7 ਦਾ ਟਰਾਲਾ। ਤੇ ਬਾਲਣ ਦੂਏ ਟਰੈਕਟਰ ਮਾ ਪਾ ਲਿਆ ਆਪਾਂ ਨੇ ਟਰਾਲੇ ਮਾ। ਤੇ ਉਹ ਆ ਗਿਆ 855 ਪੁਰਾਣਾ, ਸਿਰਾ ਹੀ ਲਾਈ ਜਾਂਦਾ ਇਹ। ਤੇ ਆਪਾਂ ਹੁਣ ਬਾਬਿਓ ਘਰ ਨੂੰ ਚੱਲੇ।
ਓਕੇ, ਬਾਏ ਬਾਏ ਆਰੇ ਵਾਲਿਓ, good night, thank you so much guys, love you lot.
ਆ ਗਏ ਬਾਈ, ਯੋਗਦਾਨ ਪਾਣੇ ਵਾਲੇ ਬੰਦੇ ਆ ਗਏ ਹੁਣ।
ਜਿਹੜੇ ਬਾਅਦ ਵਿੱਚ ਆਉਂਦੇ ਆ, ਸਾਰਾ ਕੰਮ ਨਿਬੜੇ ਦੇ ਬਾਅਦ ਪਿੰਡ ਵਿੱਚ ਜਾਣਾ ਜ਼ਿਆਦਾ, ਫੇਰ ਦੱਸਦੇ ਇਹ ਪਿੱਛੇ ਵਾਲੇ ਬਾਰੇ।
ਆ ਜਿਹੜਾ ਪਿਛਲਾ ਏ,
ਮੂਹਰੇ ਵਾਲਾ ਠੀਕ ਹੈ ਬੰਦਾ।
ਮੂਹਰੇ ਵਾਲਾ ਬੰਦਾ ਬਾਈ ਸਾਰਾ ਦਿਨ ਲੱਗ ਆਇਆ।
ਇਹ ਪਿੱਛੇ ਵਾਲੇ ਬੰਦੇ ਉਹ ਹੈ ਜਿਹੜੇ ਪਿੱਛੇ ਦੇ ਫਸਟ ਆਉਂਦੇ ਹੁੰਦੇ ਕਲਾਸ ਮਾ। ਹੈ ਲੈ ਝੂਠੀ ਹੋ।
ਕਿਹੜੀ ਵੱਡੀ ਲੈ ਕੇ ਆਇਆ ਤੂੰ?
ਇਹ ਉਹ ਬੰਦੇ ਆ ਬਾਈ ਜਿਹੜੇ ਜਦ ਪਿੰਡ ਵਿੱਚ ਚੀਜ਼ ਲੈ ਕੇ ਜਾਣੀ, ਬਾਵੇਂ ਕਹਿਣਾ ਨਾਲ ਹੋਣਾ ਵੀ ਹਾਂ ਅਸੀਂ ਨਾਲ ਤੇ। ਹੁਣ ਮੁੱਛਾਂ ਨੂੰ ਬਟੇ ਦਿੰਦਾ, ਫੋਕੀਆਂ ਮੁੱਛਾਂ ਨੂੰ ਬਟੇ ਦੇਈ ਜਾਂਦਾ।
ਦੇਖੋ ਕਿੰਨੀ ਤੇਜ਼ ਆ ਰਿਹਾ 855। ਇਹ ਪੁਰਾਣਾ 855, ਇਹ ਰੁਕਦਾ ਵੀ ਨਹੀਂ।
ਤੈ ਤੋੜਨਾ ਕੁਛ ਇਹਦਾ। ਤੈ ਕੱਟਦੇ ਹੋ ਕਾਥੇ
ਤੇ ਬਾਬੇ ਉਹ ਲੰਘ ਗਿਆ ਇੱਕ ਟਰਾਲਾ, ਇਹ ਬਾਲਣ ਦਾ ਏ। ਇਹ ਮੁੱਛਾਂ ਨੂੰ ਵੱਟੇ ਦੇਈ ਜਾਂਦੇ ਇੱਕ।
ਮਾਰੀ ਜਾਣਦੇ ਹੁਣ ਕਿਆ। ਹਾਂਜੀ,
ਤੇ ਪਹੁੰਚ ਗਏ ਆਪਾਂ, ਪਿੰਡ 'ਚ ਪਹੁੰਚਣੇ ਵਾਲੇ ਆ। ਇੱਕ ਵਾਰੀ ਦਾ ਅੱਧਾ ਪੁਆਇੰਟ ਆ ਗਏ ਵੀ ਟੱਪ ਕੇ ਤੇ ਜੀ ਵਿਆਹ ਪਹੁੰਚ ਗਏ। ਏਅਰਪੋਰਟ ਹੈ ਆਪਣਾ ਇਹ ਪਿੰਡ ਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹਮਣੇ ਗਿੱਲ ਸਾਹਿਬ ਆਉਂਦੇ ਆ, ਕਰੋ ਦਰਸ਼ਨ ਗਿੱਲ ਸਾਹਿਬ ਦੇ। ਲਓ ਜੀ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ। ਪਾਵਨ ਪਵਿੱਤਰ ਸਥਾਨ ਸ੍ਰੀ ਫਤਿਹਗੜ੍ਹ ਸਾਹਿਬ ਵਾਸਤੇ ਲੰਗਰਾਂ ਦੀਆਂ ਸੇਵਾ ਦੀ ਲੱਕੜੀ ਵੱਢ ਕੇ ਆ ਰਹੇ ਆ ਜੀ। ਜਿਵੇਂ ਕਿ ਤੁਹਾਨੂੰ ਟਰੈਕਟਰ ਅੱਗੇ ਵੀਡੀਓ 'ਚ ਦਿਖਾਇਆ ਜਾਵੇਗਾ। ਧੰਨ ਧੰਨ ਬਾਬਾ ਫਤਿਹ ਸਿੰਘ ਜੀ, ਧੰਨ ਧੰਨ ਬਾਬਾ ਜੋਰਾਵਰ ਸਿੰਘ ਜੀ, ਪਾਵਨ ਪਵਿੱਤਰ ਸਥਾਨ ਸ੍ਰੀ ਫਤਿਹਗੜ੍ਹ ਸਾਹਿਬ ਵਿਖੇ ਪਿੰਡ ਮੀਆਂਪੁਰ ਚੰਗਰ ਵੱਲੋਂ ਜਿੱਦਾਂ ਕਿ ਹਰ ਸਾਲ ਲੰਗਰ ਲਾਇਆ ਜਾਂਦਾ ਹੈ ਜੀ। ਸਾਰੇ ਪਿੰਡ ਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਤੇ ਸਾਰੇ ਵੀਰਾਂ ਦਾ ਜਿਨ੍ਹਾਂ ਨੇ ਜਾ ਕੇ ਲੱਕੜੀ ਵੱਢੀ ਹੈ, ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ। ਬਹੁਤ ਬਹੁਤ ਸ਼ੁਕਰਾਨਾ ਜੀ ਪ੍ਰਮਾਤਮਾ ਦਾ, ਰੱਬ ਦੀ ਮਿਹਰ ਨਾਲ ਸਾਰਾ ਕੰਮ ਫਤਿਹ ਹੋ ਚੁੱਕਿਆ ਜੀ ਲੱਕੜੀ ਦਾ। ਇਸ ਤੋਂ ਬਾਅਦ ਜਿੱਦਾਂ ਵੀ ਕੰਮ ਹੁੰਦਾ ਹੈ, ਤੁਹਾਨੂੰ ਨਾਲ ਦੀ ਨਾਲ ਦਿਖਾਇਆ ਜਾਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਟਰਾਲਾ ਆਪਣਾ ਪਹੁੰਚ ਗਿਆ ਏ ਤੇ ਫੁੱਲ ਰੇਸਾਂ ਦਿੰਦਾ ਏ ਤੇ ਇਹ ਮੁੱਛਾਂ ਨੂੰ ਮਰੋੜੇ ਦਿੰਦਾ ਏ। ਆਪਣਾ ਪੁਰਾਣਾ 855 ਖੋਲ ਕੇ ਲੰਘ ਗਿਆ ਟਰਾਲਾ ਤੇ ਆ ਪਾਸੇ ਲਾਤੇ ਆ ਤੇ ਹੁਣ ਇਹਨੂੰ ਆਪਣਾ ਝੋਟੇ ਨੂੰ ਖੋਲਾਂਗੇ ਤੇ ਟਰਾਲਾ ਦੋਏ ਰੇਟਾ ਬੜੇ ਵੇ।
ਚੱਕ ਓਏ, ਚੱਕ ਲੈ ਯਾਰ।
ਲੈ, ਗਲੀ ਉਰੇ ਤੇ ਸ਼ੁਰੂ ਹੁੰਦੀ ਆ, ਲੱਕੜੀ ਚੱਕ ਹੋਣੀ ਉੱਪਰ। ਹਾਂ ਹਾਂ, ਬੱਸ ਰੁਕ ਜਾ।
ਬਸ, ਬਸ। ਗਲੀ ਵਿੱਚ ਸ਼ੁਰੂ ਹੁੰਦੀ, ਹੁਣ ਕਿਆ ਕਰੀਏ? ਹਾਂ, ਗਲੀ ਵਿੱਚ ਤਾਂ ਕਰਦਾ ਲੈ, ਖੜ ਜਾ, ਹੁਣ ਮੈਨੂੰ ਗੁੱਲਾ ਪਾ ਦੇਣ ਦੇ।
ਆਰਾਮ ਆ ਗਿਆ। ਦੋਹਾਂ ਪਾਸਾ ਕਰ ਦੇ।